ਹਾਂ, ਸਤਿ ਸ੍ਰੀ ਅਕਾਲ। ਕੀ ਗੱਲ? ਹਾਂ, ਲੋਨ ਕਰਵਾਉਣਾ? ਪਹਿਲਾਂ ਟਰੈਕਟਰ ਦੀਆਂ ਕਿਸ਼ਤਾਂ ਤੋਂ ਤੋਂ ਲਹਿ ਗਈਆਂ ਸੀ, ਲਾਹਤੀਆਂ ਸਾਰੀਆਂ? ਹਜੇ ਰਹਿੰਦੀਆਂ ਨੇ? ਫਿਰ ਜਿਹੜਾ ਪਿੱਛੇ ਜਿਹੇ ਘਰ ਪਾਇਆ ਸੀ ਕਿਸ਼ਤਾਂ ਤਾਂ ਉਹਦੀਆਂ ਵੀ ਰਹਿੰਦੀਆਂ ਨੇ। ਹਾਂ, ਹੁਣ ਕਾਹਦੀ ਲੋੜ ਪੈ ਗਈ? ਕਾਹਦੇ ਵਾਸਤੇ ਲੋਨ ਕਰਵਾਉਣਾ? ਅੱਛਾ, ਗੱਡੀ ਵਾਸਤੇ। ਕੋਈ ਗੱਲ ਨਹੀਂ, ਮੈਂ ਮੈਨੇਜਰ ਨਾਲ ਗੱਲ ਕਰ ਲੈਂਦੀ ਹਾਂ, ਜਿਵੇਂ ਉਹ ਕਹੂਗਾ ਫਿਰ ਤੁਸੀਂ ਓਕਣ ਕਰ ਲਿਓ। ਇਹ ਨੰਬਰ ਕਿੰਨੇ ਖਾਲੀ ਨੇ, ਕੈ ਕਿੱਲਿਆਂ ਦੇ? ਇਹ ਤਿੰਨ ਕਿੱਲਿਆਂ ਦੇ ਖਾਲੀ ਨੇ, ਬਾਕੀ ਸਾਰੇ ਹੈਂ। ਠੀਕ ਆ। ਗੱਡੀ ਕਿਹੜੀ ਲਾਣੀ ਆ? ਪਤਾ ਨਹੀਂ। ਮੈਂ ਤਾਂ ਕਹਿੰਦੀ ਸੀ ਇੱਕ ਸਾਲ ਹੋਰ ਅਟਕ ਜਾਂਦਾ, ਟਰੈਕਟਰ ਦੀਆਂ ਕਿਸ਼ਤਾਂ ਲਾਹ ਦਿੰਦੇ। ਚੱਲ ਕੋਈ ਗੱਲ ਨਹੀਂ, ਮੈਂ ਮੈਨੇਜਰ ਨਾਲ ਕਰਦੀ ਹਾਂ ਗੱਲ। ਹਾਂਜੀ ਮੈਨੇਜਰ ਸਾਹਿਬ ਜੀ। ਹਾਂ ਹਾਂਜੀ, ਉਹ ਤੱਖਰ ਕਹਿੰਦੀ ਸੀ ਵੀ ਲੋਨ ਕਰਵਾਉਣਾ। ਹਾਂ, ਟਰੈਕਟਰ ਦੀਆਂ ਕਿਸ਼ਤਾਂ ਟੁੱਟੀਆਂ ਹੋਈਆਂ ਨੇ? ਘਰ ਵਾਲੀਆਂ ਵੀ ਟੁੱਟ ਗਈਆਂ? ਅੱਛਾ, ਲਿਮਟ ਵੀ ਖੜ੍ਹੀ ਆ। ਤਿੰਨ ਕਿੱਲੇ ਕਹਿੰਦੇ ਸੀ ਵੀ ਨੰਬਰ ਖਾਲੀ ਹੈਗੇ ਨੇ ਹਜੇ। ਅੱਛਾ। ਹਾਂ, ਮੁੰਡਾ ਅੜਿਆ ਬੈਠਾ ਗੱਡੀ ਨੂੰ, ਕਹਿੰਦੇ ਵੀ ਬਹੂ ਤਾਂ ਲੈ ਕੇ ਆਊਂਗਾ, ਵਿਆਹ ਕੀਤਾ ਨਾ ਮੁੰਡੇ ਦਾ ਪਿੱਛੇ ਜਿਹੇ, ਵੀ ਜੇ ਨਵੀਂ ਕਾਰ ਲੈ ਕੇ ਦੇਵੋਗੇ। ਇਹ ਨਹੀਂ ਪਤਾ ਵੀ ਕਿੰਨਾ ਕਰਵਾਉਣਾ, ਇਹ ਨਹੀਂ ਮੈਨੂੰ ਪਤਾ। ਦੇਖੋ, ਕਰਿਓ ਤੁਸੀਂ ਆਪਦੀ ਮਰਜ਼ੀ, ਮੈਂ ਇਸ ਗੱਲ ਤੋਂ ਬਾਹਰ ਹਾਂ, ਮੈਂ ਕੋਈ ਗਵਾਹੀ ਵਗੈਰਾ ਨਹੀਂ ਦੇਣੀ ਹੈਗੀ, ਨਾ ਹੀ ਤੁਸੀਂ ਮੈਨੂੰ ਸਾਈਨ ਵਗੈਰਾ ਨੂੰ ਕਿਹੋ ਕਿਸੇ ਨੂੰ, ਨਾ ਹੀ ਕਿਸੇ ਕਿਸਮ ਦੀ ਪੜਤਾਲ ਨੂੰ ਕਿਹੋ। ਮੈਂ ਤਾਂ ਰਹਿਣਾ ਇੱਕ ਕੰਨੀ 'ਤੇ ਹੀ। ਹਾਂ, ਬਾਕੀ ਤੁਸੀਂ ਸਾਰਾ ਕੁਛ ਜਾਣਦੇ ਹੋ। ਹਾਂ, ਬਾਕੀ ਤਾਂ ਸਾਰੀ ਨੰਬਰਾਂ 'ਤੇ ਜ਼ਮੀਨ ਸਾਰੀ ਕੁਛ ਗੌਰਮੈਂਟ ਕੋਲ ਆ, ਕੁਛ ਪਿੰਡ 'ਚ ਵੀ ਆ, ਮੈਨੂੰ ਪਤਾ ਲੱਗਿਆ। ਹਾਂ, ਮੈਂ ਤਾਂ ਆਪ ਕਹਿੰਦੀ ਹਾਂ ਵੀ ਬਹੂ ਮੁੰਡੇ ਦੇ ਮਗਰ ਲੱਗ ਲੱਗ ਕੇ ਇੰਨਾ ਖਰਚਾ ਭਾਈ ਨਾ ਕਰੋ। ਹਾਂ, ਮੈਂ ਬਹੁਤ ਸਮਝਾਇਆ। ਫਿਰ ਹੁਣ ਕਰੂ ਵੀ ਕੀ ਅਗਲਾ? ਖਰਾ ਬਹੂ ਕਹਿੰਦੀ ਹੋਵੇ, ਆਪਾਂ ਨੂੰ ਕੀ ਪਤਾ ਮੈਨੇਜਰ ਸਾਹਿਬ, ਖਰਾ ਬਹੂ ਕਹਿੰਦੀ ਹੋਵੇ ਮੈਂ ਗੱਡੀ 'ਚ ਆਉਣਾ ਵਾ। ਅੱਜ ਕੱਲ੍ਹ ਦੀਆਂ ਕੁੜੀਆਂ ਵੀ ਘੱਟ ਨਹੀਂ ਗੀਆਂ। ਹਾਂ, ਪਹਿਲਾਂ ਬਹੂ ਨੂੰ ਮੁੰਡੇ ਨੇ ਐਪਲ ਦਾ ਫੋਨ ਲੈ ਕੇ ਦਿੱਤਾ। ਹਾਂ, ਕਹਿੰਦੀ ਮੈਂ ਐਪਲ ਦਾ ਫੋਨ ਲੈਣਾ, ਮੇਰੇ ਦੂਜੀਆਂ ਭੈਣਾਂ ਕੋਲੇ ਐਪਲ ਦੇ ਫੋਨ ਨੇ। ਖਬਰ ਹੁਣ ਉਹ ਕਹਿੰਦੀ ਹੋਵੇ ਵੀ ਮੇਰੇ ਦੂਜੇ ਭਣੋਈਆਂ ਕੋਲੇ ਗੱਡੀਆਂ ਨੇ। ਹਾਂ, ਕੋਈ ਪਤਾ ਨਹੀਂ ਲੱਗਦਾ ਅੱਜ ਕੱਲ੍ਹ ਕੁੜੀਆਂ ਦਾ। ਹਾਂ, ਨਾਲੇ ਫਿਰ ਇਹਨਾਂ ਨੇ ਦੱਸਿਆ ਵੀ ਬਾਰਾਂ ਤੇਰਾਂ ਕਿੱਲੇ ਨੇ ਨਾ, ਅਗਲੇ ਨੂੰ ਕੀ ਪਤਾ ਵੀ ਇੰਨਾ ਲੋਨ ਕਰਾਇਆ। ਅਗਲੇ ਨੇ ਤਾਂ ਫੋਰਲੈਸ ਟਰੈਕਟਰ ਦੇਖ ਲਿਆ ਵੀ ਐਡਾ ਵੱਡਾ ਖੜ੍ਹਾ। ਹਾਂ, ਬਾਕੀ ਭਾਈ ਤੁਸੀਂ ਮੈਨੇਜਰ ਸਾਹਿਬ ਦੀ ਮਰਜ਼ੀ ਕਰੋ, ਜਿਵੇਂ ਤੁਹਾਨੂੰ ਚੰਗਾ ਲੱਗਦਾ, ਲੋਟ ਲੱਗਦਾ, ਨੰਬਰ ਚੰਗੀ ਤਰ੍ਹਾਂ ਚੈੱਕ ਕਰ ਲਿਓ, ਪਰ ਮੈਨੂੰ ਨਾ ਇਹਦੇ ਵਿੱਚ ਬਾਹਲੀ ਸਦ ਪੁੱਛ ਕਰਿਓ।